ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਮੁੰਡਾ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮੁਕਦਮੇ ਦਰਜ ਹੋਏ 668 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹੀਰੋਇਨ ਔਰ 370000 ਜਿਹੜੀਆਂ ਫਾਰਮਾ ਓਪੀਆਇਡਸ ਜਿਨ੍ਹਾਂ ਉਪਰ ਟੈਬਲੇਟਸ ਜਾਂ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਤੇ ਕਰੀਬ ਉਸ ਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ امداد ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਆ ਦੇ ਵਿੱਚ ਆਏ ਹੋਏ ਆ ਆਕਾਸ਼ ਐਵਨਿਊ ਕੋਟ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਬੜਾ ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਟਰੱਕ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਜਿਹੜੀ ਡਰੱਗ ਮੰਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਸਰ ਵੱਲੋਂ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਥੈਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਜਾ ਸਕੇ ਕਿ ਜੇ ਅਪਾ ਦਲਤ ਤਾਂ ਨਾ ਬਲੈਕ ਮਨੀ ਨਾ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹ ਜੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਆ 'ਚ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਆ ਸਾਰੀ ਇਸੇ ਕੰਮ 'ਚ ਹੈ ਸਰ ਇਸ ਤੋਂ ਬੇਟੀ ਵੀ ਤੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਆ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਨਾ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਕਿ ਵੀ ਇਹ ਜਿਹੜੀ ਡਰਾਈਵ ਅਗੇਂਦ ਜੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇੱਦਾਂ ਚਾਰੀ ਰੱਖਿਆ ਜਾਏ ਸਰ ਇਹ پورے ਪਰਿਵਾਰ ਦੇ ਉੱਤੇ 25 ਮੁਕਾਦਮੇ ਦਰਜ ਹੈ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕਤਮੇ ਹਨ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਨੀ ਹੈ ਜੀ ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਦੇ ਜੇ ਮਾਨਸਾ ਜੇਲ੍ਹ 'ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ 'ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਪਰਚਾ ਦਰਜ ਹੈ ਬਟਿੰਡੇ ਵੀ NDPS ਦਾ ਥਰਮਲ ਥਾਣੇ ਜਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ ਔਰ ਇਹਦੇ ਚ ਜਿਹੜੇ ਵਕ ਵਕ ਮੁਕਦਮੇ ਜਿਹੜੇ ਹੀਰਿਸ ਕ੍ਰਾਈਮ ਦੇ ਵੀ ਹੈ ਜਿੱਥੇ ਠਕਾਤੀ ਦੀ ਤਿਆਰੀ ਪੁਰਾਣੀ IPC ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈਗੇ ਮੈਂ ਬਹੁਤ ਲੰਬੇ ਹੋ ਜਿਸ ਤਰ੍ਹਾਂ ਦੇ ਕਰੀਗਾ ਕਿ ਸੂਚਿ ਰਣਾਈ ਦੇ ਕਰੋ ਆਇਆ ਜੇ ਜੁਨੇ ਵਾਲੇ ਘਰ ਵਾਲੇ ਕਹਿੰਦੇ ਵੀ ਟੂਰ ਨਹੀਂ ਐ ਕਿ ਲੱਗਦਾ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜੀ ਇਹਨਾਂ ਤੋਂ ਔਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕਵਾਂਟੀਟੀ ਵਧਾਉਣ ਵਾਲਾ ਹੁੰਦਾ ਹੈ ਹੀਰੋਇਨ ਦੀ ਸੋ ਥੈਟ ਜੇ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ ਮੈਂ ਬੋਕਾ ਤਾਂ ਗੱਲ ਕਰ ਰਿਹਾ ਹਾਂ ਕੀ ਗੱਲ ਬਾਤ ਚੱਲਦੀ ਹੈ ਤੁਸੀਂ ਦੱਸੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਨੂੰ ਸਾਲੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰੱਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਤੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ ਉਦੇ ਚ ਸਾਰਾ ਪਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਦੂਜੀ ਗੱਲ ਉਹ ਇਹ ਕਹਿ ਰਹੇ ਸੀਗੇ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦਿਆਂ ਨੇ ਟਰੱਕ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਯੰਗਰ ਜਨਰੇਸ਼ਨ ਸਰ ਇਹਨਾਂ ਦੀ ਹੁਣ ਬੰਦ ਸੀ ਕਾਫੀ ਦੇਰ ਤੋਂ ਬੰਦ ਹੈ ਜਦੋਂ ਤੋਂ ਫੜੇ ਗਏ ਆ ਮੈਂ ਤੁਹਾਨੂੰ ਦੱਸਿਆ ਬ੍ਰਦਰ ਇਹਦਾ ਤੇ ਡਾਕਟਰ ਵੱਡੀ ਰਿਕਵਰੀ ਹੋਈ ਸੀ ਕਮਰਸ਼ੀਅਲ ਕੁਆਂਟੀਟੀ ਦੀ ਉਸ ਤੋਂ ਬਾਅਦ ਹੰਡ ਕੁਆਂਟ ਵੀ ਲੋਕ ਦੱਸ ਰਹੇ ਵੀ ਇਹ ਕੋਈ ਆਏ ਨਹੀਂ ਉਸ ਤੋਂ ਬਾਅਦ ਕਿਉਂਕਿ ਆਪੇ ਭੱਜਿਆ ਹੋਇਆ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਹੋਰ ਵੀ ਪ੍ਰੋਪਰਟੀ ਆਈ ਹੈ ਇਸ ਤੋਂ ਇਲਾਵਾ ਇਹ ਅਜੇ ਚੱਲ ਰਹੀ ਹੈ ਜੀ ਛਾਂਗਨ ਜੇ ਕੋ ਸਾਹਮਣੇ ਆਏਗੀ ਉਹਦੇ ਜੋ ਵੀ ਲੀਗਲ ਕਾਰਵਾਈ ਉਦਾਂ ਕੀਤੀ ਜਾਏਗਾ ਸਰ ਵੱਡੀਆਂ ਕਨਸਾਈਲਮੈਂਟ ਆਈ ਥੇ ਇਹਨਾਂ ਦੀਆਂ 8-8 ਕਿਲੋ ਦੇ ਹਿਸਾਬ ਨਾਲ ਤੇ ਇਹ ਕਿੱਥੋਂ ਆਉਂਦੀਆਂ ਸੀ ਕਿੱਥੇ ਜਾਂਦੀਆਂ ਸੀ ਇਹਦੇ ਬਾਰੇ ਕੁਝ ਉਹ ਆਪਾਂ ਪਹਿਲਾਂ ਵੀ ਉਦੋਂ ਇਹਨਾਂ ਦੀ ਜਦੋਂ ਇਹ ਫੜੇ ਗਏ ਸੀ ਉਦੋਂ ਵੀ ਪ੍ਰੈਸ ਨੂੰ ਸ਼ੇਅਰ ਕੀਤਾ ਸੀ ਬੇਸਿਕਲੀ ਜਿਹੜੀ ਇੱਕ ਕ੍ਰੋਸ ਦੀ ਬਾਰਡਰ ਡਰੋਨ ਨਾਲ ਹੀ ਆ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੋਂ ਉਸ ਤੋਂ ਬਾਅਦ ਇਹਨਾਂ ਨੇ ਜਿੱਦਾਂ ਕੈਮੀਕਲ ਲਏ ਸੀ ਇਹ ਇਨਹਾਂਂਸਰ ਉਹ ਇਹ ਸੂਰਜ ਜਿਹੜਾ ਹੈਗਾ ਸਰਵਪ੍ਰਤਾਪ ਇਹਦੇ ਫੜੇ ਜਾਣ ਤੋਂ ਹੀ ਪਤਾ ਲੱਗਣਾ ਵੀ ਉਹ ਲਿਆਂਦੇ ਕਿੱਥੋਂ ਸੀ ਕਿਉਂਕਿ ਬੇਟੀ ਨੂੰ ਤੇ ਬ੍ਰਦਰ ਨੂੰ ਵੀ ਇਹਨੇ ਕਿਹਾ ਸੀ ਵੀ ਇਦਾਂ ਤੁਸੀਂ ਵਧਾ ਲਓ ਸਪਲਾਈ ਇਹੀ ਕਰਦਾ ਰਿਹਾ ਉਹਨਾਂ ਨੂੰ ਜ਼ਰੀਆ ਇਹੀ ਸੀ ਮਤਲਬ ਮੋਢੇ ਹੀ ਇੱਕ ਪਰਿਵਾਰ ਦੇ ਵਿੱਚ ਜਿਹੜੀ ਡਾਕਟਰ ਇਹਦੀ ਕਾਬੂ ਕੀਤੀ ਉਹਨਾਂ ਬਜੇਲੀ ਇਲਾਕੇ ਦੇ ਪਿੱਛੇ ਵੀ ਭੇਜਿਆ ਉਹ ਸ਼ਾਦੀ ਹੁੰਦਾ ਜਾਂ ਫਿਰ ਕੁਵਾਰੀ ਸੀ ਕਿ ਉਹਨਾਂ ਨੂੰ ਮੈਨੂੰ ਡਿਟੇਲ ਨਹੀਂ ਪਤਾ अनमैरिड है बट बेसिकली आपा त ये मैसेज ਤੁਹਾਡੇ ਰਾਹੀ ਮੇਂ ਜ਼ਰੂਰ ਦੇਣਾ ਚਾਹੁੰਦਾ ਯੂਥ ਨੂੰ ਕਿ ਦੇਖੋ ਜਿਹੜੇ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਜਿਹੜੀ ਵੀ ਆਪਾਂ ਡਰੰਕ ਮਨੀ ਨਾਲ ਜਾਂ ਇਲੀਗਲ ਮੀਨਸ ਨਾਲ ਚੀਜ਼ਾਂ ਬਣਾਉਂਦੇ ਆ ਉਹ ਕਿਸੇ ਨਾ ਕਿਤੇ ਦਿਨ ਜਿਹੜੇ ਕਾਨੂੰਨ ਦੀ ਗ੍ਰਿਫਤ ਚ ਆ ਕੇ ਤੇ ਸਾਰਾ ਤੁਹਾਡਾ ਟੈਟੇ ਦੀ ਹੋ ਜਾਣਾ